ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਨੁਕਤਾ ਲੈ ਕੇ ਆਏ ਹਾਂ। ਅੱਜ ਕੱਲ੍ਹ ਮੌਸਮ ਬੜਾ ਚੇਂਜ ਹੋ ਰਿਹਾ ਵਾ, ਗਰਮੀ ਆ ਕਿਤੇ ਸਰਦੀ ਆ, ਖੰਘ ਜ਼ੁਕਾਮ ਸਭ ਨੂੰ ਲੱਗੇ ਹੋਏ ਆ। ਅਤੇ ਇੱਕ ਛੋਟੀ ਜਿਹੀ ਆਪਾਂ ਇੱਕ ਰੈਸਪੀ ਬਣਾਵਾਂਗੇ। ਦੇਸੀ ਘਿਓ ਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ, ਇੱਕ ਚਮਚਾ ਬੇਸਣ ਦਾ, ਦੋਨਾਂ ਨੂੰ ਆਪਾਂ ਭੁੰਨ ਲਵਾਂਗੇ ਚੰਗੀ ਤਰੀਕੇ ਨਾਲ।
ਫੇਰ ਆ ਗਿਆ। ਹੁਣ ਤਾਂ ਇਹਨੂੰ ਸਵਾਇਆ ਸੀਗਾ।
ਹਾਂਜੀ, ਇਹ ਇੱਕ ਮਿੰਟ ਲਈ ਆਪਾਂ ਇਹਨੂੰ ਭੁੰਨਾਂਗੇ। ਫਿਰ ਉਹਦੇ ਬਾਅਦ 'ਚ ਅੱਧਾ ਗਲਾਸ ਆਪਾਂ ਨੇ ਇਹ 'ਚ ਦੁੱਧ ਦਾ ਪਾ ਲਿਆ। ਬੇਸਣ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਜੀ, ਕੱਚਾ ਨਹੀਂ ਰਹਿਣਾ ਚਾਹੀਦਾ ਕਿ ਇਹਦੇ ਵਿੱਚੋਂ ਵਾਸ਼ਨਾ ਜੀ ਹੋਰ ਤਰ੍ਹਾਂ ਦੀ ਆਵੇ। ਭੁੰਨ ਲਓ ਚੰਗੀ ਤਰੀਕੇ ਨਾਲ। ਫਿਰ ਅੱਧਾ ਗਲਾਸ ਦੁੱਧ ਦਾ, ਫਿਰ ਬਦਾਮ ਅਤੇ ਕਾਜੂ ਕੁੱਟ ਕੇ ਪਾ ਦਿਓ। ਹੁਣ ਇਹ ਆਪਣਾ ਸ਼ੀਰਾ ਬਣ ਕੇ ਤਿਆਰ ਆ। ਇਹਦੇ ਨਾਲ ਕੋਈ ਝੰਡਟ ਝੰਜਟ ਨਹੀਂ ਕਰਨਾ ਪੈਂਦਾ, ਇਹ ਜਲਦੀ ਬਣ ਜਾਂਦਾ ਵਾ। ਆਪਦਾ ਜਲਦੀ ਬਣਾ ਕੇ ਆਪਦਾ ਪੀ ਲਓ ਇਹ, ਅਤੇ ਤੁਹਾਡੀ ਖਾਂਸੀ ਜ਼ੁਕਾਮ ਸਾਰਾ ਇਹ ਇਹਦੇ ਨਾਲ ਪੀਣ ਨਾਲ ਠੀਕ ਹੋ ਜਾਊਗਾ। ਇੱਕ ਘਰੇਲੂ ਨੁਕਤਾ ਇਹ ਜੀ, ਘਰ ਵਿੱਚ ਪਈਆਂ ਚੀਜ਼ਾਂ ਨਾਲ ਹੀ ਇਹ ਆਪਾਂ ਇੱਕ ਬਣਾਇਆ ਵਾ। ਹਾਂਜੀ, ਹੁਣ ਆਪਾਂ ਇਹਨੂੰ ਕੌਲੀ 'ਚ ਪਾ ਕੇ ਆਪਦਾ ਇਹ ਤੁਸੀਂ ਪੀ ਲਓ। ਹਾਂਜੀ, ਸਤਿ ਸ਼੍ਰੀ ਅਕਾਲ।